ਜਿਹੜਾ ਜੁਡੀਸ਼ੀਅਲ ਸਿਸਟਮ ਹੈ ਨਾ ਸਰ, ਇਹਦੇ 'ਚ ਇਮਾਨਦਾਰੀ ਦਾ ਬਹੁਤ ਵੱਡਾ ਰੋਲ।
ਜੀ,
ਐਡਵੋਕੇਟਸ ਜਿਹੜੇ ਹੁੰਦੇ ਨੇ, they are officers of the court sir. ਜੱਜ ਸਾਹਿਬ ਦੇ ਸਾਹਮਣੇ ਸੱਚ ਔਰ ਝੂਠ ਦਾ ਨਿਰਣੇ ਕਰਨ ਦੇ ਵਿੱਚ ਇੱਕ ਵਕੀਲ ਦੀ ਬੜੀ ਅਹਿਮ ਭੂਮਿਕਾ ਹੁੰਦੀ ਹੈ।
ਕੋਰਟ ਦੇ ਵਿੱਚ ਕੇਸ ਆਉਂਦੇ ਆ, ਲੇਕਿਨ ਉਹ ਉਹ ਇੱਕ ਤੁਸੀਂ ਫਿਲਮਾਂ 'ਚ ਵੀ ਸੁਣਿਆ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ। ਇਹਦੇ ਨਾਲ ਨਾ ਬੜੀ ਖੱਜਲ ਖੁਆਰੀ ਹੋ ਰਹੀ ਹੈ ਲੋਕਾਂ ਨੂੰ।
There is no health insurance or life insurance for advocates. ਅਗਰ ਵਕੀਲ ਬਿਮਾਰ ਹੋ ਜਾਂਦਾ ਸਰ, ਇੱਕ ਤਾਂ ਕੋਈ ਹੈਲਥ ਇੰਸ਼ੋਰੈਂਸ ਨਹੀਂ ਹੈ ਔਰ ਉਹ ਅਗਰ ਅਨਫੋਰਚੂਨੇਟਲੀ ਕਿਸੇ ਐਡਵੋਕੇਟ ਦੀ ਡੈਥ ਹੋ ਜਾਂਦੀ ਹੈ sir, there is no life insurance.
ਜੀ, ਨਹੀਂ, ਪਰ ਤੁਸੀਂ ਇਹ ਬਹੁਤ ਵੱਡੀ ਗੱਲ ਕਹੀ ਹੈ ਕਿ ਪਰਚੀ ਕੱਟੀ ਜਾਂਦੀ ਹੈ ਉਹਦੀ ਜੀ, ਲੇਕਿਨ ਉਹਨੂੰ ਇੰਸ਼ੋਰੈਂਸ ਮਿਲਦੀ ਨਹੀਂ।
ਜੀ। ਨਹੀਂ ਮਿਲ ਰਹੀ ਸਰ। ਇਹ ਬੜੀ
ਫਿਰ ਪਰਚੀ ਵਾਲਾ ਜਿਹੜਾ ਪੈਸਾ ਉਹ ਕਿੱਥੇ ਜਾਂਦਾ?
ਸਰ, ਇਹ ਬੜਾ ਸੀਰੀਅਸ ਔਰ ਬੜਾ ਕੰਟਰੋਵਰਸ਼ੀਅਲ ਇਸ਼ੂ ਹੈ। This is one of the main reason I want to be elected as a bar council member, ਤਾਂ ਕਿ ਮੈਂ ਉੱਥੇ ਜਾ ਕੇ ਇਹਨਾਂ ਚੀਜ਼ਾਂ ਬਾਰੇ ਵੀ।
ਇਹ ਜਿਹੜੀ ਪਰਚੀ ਕੱਟੀ ਜਾਂਦੀ ਹੈ, ਕੌਣ ਕੱਟਦਾ?
ਬਾਰ ਕੌਂਸਲ ਵੱਲੋਂ ਹੀ ਕੱਟੀ ਜਾਂਦੀ ਹੈ ਸਰ।
ਓਕੇ, ਤੇ ਕਿੰਨੇ ਦੀ ਪਰਚੀ ਹੁੰਦੀ ਹੈ?
ਸਰ, ਪਹਿਲਾਂ ਤਾਂ ਇੱਕ ਸੌ ਪੱਚੀ ਦੀ ਹੁੰਦੀ ਸੀਗੀ
ਇੱਕ ਸੌ ਪੱਚੀ ਪਰ ਮੰਥ ਔਰ ਪਰ ਈਅਰ?
ਪਰ ਈਅਰ।
ਪਰ ਈਅਰ।
ਸੱਤਰ ਹਜ਼ਾਰ ਤੋਂ ਉੱਪਰ ਬੋਗਸ ਝੂਠੀਆਂ ਕੰਪਲੇਂਟਾਂ ਬਾਰ ਕੌਂਸਲ 'ਚ ਹੈ, ਜਿਹਦਾ ਖਮਿਆਜਾ ਐਡਵੋਕੇਟਸ ਨੂੰ ਭੁਗਤਣਾ ਪੈਂਦਾ। ਉਹਨੂੰ ਲੱਗਦਾ ਕਿ ਹਾਂ ਬਈ ਵਾਕਈ ਐਡਵੋਕੇਟ ਨੇ ਕੋਈ ਗਲਤੀ ਕੀਤੀ ਹੈ ਤਾਂ ਸੰਮਨ ਕੀਤਾ ਜਾਵੇ, ਨਹੀਂ ਤਾਂ ਸਰ ਸਿੱਧਾ ਹੀ ਸੰਮਨ ਕਰ ਦਿੰਦੇ ਹੈ। ਕੋਈ ਬਠਿੰਡਿਓਂ ਆ ਰਿਹਾ, ਕੋਈ ਫਿਰੋਜ਼ਪੁਰ ਤੋਂ ਆ ਰਿਹਾ, ਕੋਈ ਫਰੀਦਕੋਟ ਤੋਂ ਆ ਰਿਹਾ, ਕੋਈ ਸੰਗਰੂਰ ਤੋਂ ਆ ਰਿਹਾ, ਚੰਡੀਗੜ੍ਹ।
ਹੂੰ ਹੂੰ
ਸਰ, ਸਾਰੀ ਦਿਹਾੜੀ ਖਰਾਬ ਹੋ ਜਾਂਦੀ ਹੈ, ਉਸ ਬੰਦੇ ਦਾ ਪ੍ਰੋਫੈਸ਼ਨ ਖਰਾਬ ਹੋ ਜਾਂਦਾ ਔਰ ਨਿਕਲਦਾ ਕੱਖ ਵੀ ਨਹੀਂ ਹੈ।
ਇੱਕ ਬੈਕਡੋਰ ਤੋਂ ਵੀ ਕੁਝ ਐਂਟਰੀਜ਼ ਹੋ ਰਹੀਆਂ, ਚਾਹੇ ਉਹ ਆਨਲਾਈਨ ਪੜ੍ਹ ਕੇ ਆਏ ਆ ਜਾਂ ਦੂਰ ਦੀਆਂ ਯੂਨੀਵਰਸਿਟੀ 'ਚ ਜਿ- ਜਿਨ੍ਹਾਂ ਦਾ ਕੋਈ ਨਾ ਪੇਪਰ ਦਿੱਤੇ ਗਏ ਹਨ, ਇੱਦਾਂ ਦੇ ਬੜੇ ਪਿੱਛੇ ਐਪੀਸੋਡ ਹੋਏ। ਉਹਨਾਂ ਲਈ ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਤੁਸੀਂ ਸਟੈਪ ਲੈ ਸਕਦੇ ਹੋ as a bar council member, ਜਾਂ ਜਾਂ ਕੱਲ੍ਹ ਨੂੰ ਤੁਸੀਂ ਕਿਸੇ ਪੋਸਟ 'ਤੇ ਵੀ ਜਾਂਦੇ ਹੋ, ਉਹਦਾ ਕੀ ਸੋਲੂਸ਼ਨ ਦੇਖਦੇ ਹੋ? ਇੱਕ ਇਹ ਹੈ ਕਿ ਜਿਹਨੂੰ ਪਤਾ ਹੀ ਕੁਛ ਨਹੀਂ ਯੂਨੀਵਰਸਿਟੀ, ਉਹਨੇ ਪੇਪਰ ਵੀ ਦਿੱਤੇ ਕਿ ਨਹੀਂ ਦਿੱਤੇ, ਉਹਦੇ ਜਗ੍ਹਾ ਕਿਸੇ ਹੋਰ ਨੇ ਬੈਠ ਕੇ ਸ਼ਾਇਦ ਦੇ ਦਿੱਤੇ, ਇੱਦਾਂ ਦੇ ਬੜੇ ਐਪੀਸੋਡ ਹੋਏ ਆ। ਸੋ ਇਹਦਾ ਕੋਈ ਤੁਹਾਨੂੰ ਨਹੀਂ ਲੱਗਦਾ ਕਿ ਕੰਕਰੀਟ ਕੋਈ ਸੋ ਹੋਣਾ ਚਾਹੀਦਾ? ਨਮਸਕਾਰ, ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬ ਕੇਸਰੀ jagbani ਤੇ ਮੈਂ ਹਾਂ ਅਨਿਲ ਪਾਹਵਾ। ਬਾਰ ਕਾਉਂਸਲ ਆਫ ਇੰਡੀਆ ਦੇ ਹਰ ਪੰਜ ਸਾਲ ਬਾਅਦ ਚੁਣਾਵ ਹੁੰਦੇ ਹਨ ਤੇ ਜਿਹੜਾ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦਾ ਬਾਰ ਕਾਉਂਸਲ ਆਫ ਇੰਡੀਆ ਹੈ, ਉਹਦੇ ਦੋ ਹਜ਼ਾਰ ਤੇਈ ਤੋਂ ਬਾਅਦ ਚੁਣਾਵ ਨਹੀਂ ਹੋਏ। ਮਾਨਯੋਗ ਸੁਪਰੀਮ ਕੋਰਟ ਨੇ ਹੁਣ ਇਸ ਮਾਮਲੇ ਦੇ ਵਿੱਚ ਇੰਟਰਫੇਅਰ ਕੀਤਾ ਹੈ ਤੇ ਉਹਨੇ ਕਿਹਾ ਹੈ ਕਿ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਤੱਕ ਇਹ ਪੂਰੀ ਪ੍ਰਕਿਰਿਆ ਜਿਹੜੀ ਬਾਰ ਕਾਉਂਸਲ ਆਫ ਇੰਡੀਆ ਦੇ ਮੈਂਬਰਸ ਦੀ ਹੈ, ਇਹ ਪੂਰੀ ਕਰ ਲਿੱਤੀ ਜਾਵੇ। ਉਸੇ ਸੰਦਰਭ ਦੇ ਵਿੱਚ ਅਸੀਂ ਗੱਲ ਕਰਾਂਗੇ ਮਸ਼ਹੂਰ ਐਡਵੋਕੇਟ ਸਰਦਾਰ ਗੁਰਿੰਦਰ ਸਿੰਘ ਸੂਦ ਸਾਹਿਬ ਨਾਲ। ਸੂਦ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ।
ਸੂਦ ਸਾਹਿਬ, ਇਸ ਪੇਸ਼ੇ ਦੇ ਵਿੱਚ ਬੜਾ ਇੱਕ ਅਹਿਮੀਅਤ ਵਾਲਾ ਪੇਸ਼ਾ ਹੈ ਤੁਹਾਡਾ ਵਕਾਲਤ ਦਾ। ਇਸ ਪੇਸ਼ੇ 'ਚ ਕਿੰਨੀ ਦੇਰ ਤੋਂ ਤੁਸੀਂ?
ਸਰ, ਮੈਨੂੰ ਕਾਫੀ ਸਾਲ ਹੋ ਗਏ ਨੇ ਇਸ ਪ੍ਰੋਫੈਸ਼ਨ ਦੇ ਵਿੱਚ। ਮੈਂ ਡਿਸਟ੍ਰਿਕਟ ਕੋਰਟਸ ਲੁਧਿਆਣੇ 'ਚ ਪ੍ਰੋਫੈਸ਼ਨ ਪ੍ਰੈਕਟਿਸ ਕਰ ਰਿਹਾ ਸੀਗਾ ਔਰ ਉਹ ਤੋਂ ਬਾਅਦ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਮਾਨਯੋਗ ਅ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਮੈਂ member of the bar association ਸੀਗਾ। ਦੋ ਹਜ਼ਾਰ ਵੀਹ ਦੇ ਵਿੱਚ ਇੱਕ ਐਡਵੋਕੇਟਸ ਔਨ ਰਿਕਾਰਡ ਪ੍ਰਣਾਲੀ ਸ਼ੁਰੂ ਕੀਤੀ ਗਈ ਅ, ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੀ।
ਜੀ।
ਮੈਂ ਉਹਦੇ 'ਚ ਵੀ ਸਿਲੈਕਟ ਹੋ ਗਿਆ ਹਾਂ ਤੇ I am practicing both in the district courts Ludhiana as well as the Honourable Punjab and Haryana High Court ਵੀ।
ਤੁਸੀਂ ਇਸ ਪੇਸ਼ੇ ਦੇ ਵਿੱਚ ਹੋ, ਲੇਕਿਨ ਤੁਸੀਂ ਹੁਣ ਆ ਕਾਉਂਸਲ ਦਾ ਜਿਹੜਾ ਮੈਂਬਰ ਆ, Bar Council of India Punjab Haryana Chandigarh ਦਾ, ਤੁਸੀਂ ਹੁਣ ਉਸ ਪ੍ਰੋਸੀਜਰ ਦੇ ਵਿੱਚ ਜਾਣਾ ਚਾਹੁੰਦੇ ਹੋ, ਉਹਦਾ ਕੀ ਕਾਰਨ ਕੀ ਆ, ਕਿਉਂ ਜਾਣਾ ਚਾਹੁੰਦੇ ਹੋ?
ਜੀ, ਸਰ ਦੇਖੋ, ਜਿਹੜੀ ਬਾਰ ਕੌਂਸਲ ਹੁੰਦੀ ਹੈ, Punjab Haryana Bar Council, it is the governing body. District level ਤੇ ਡਿਸਟ੍ਰਿਕਟ ਬਾਰ ਐਸੋਸੀਏਸ਼ਨਸ ਹੁੰਦੀਆਂ, ਪੂਰੇ ਪੰਜਾਬ 'ਚ ਹੈ, ਚੰਡੀ ਅ, ਚੰਡੀਗੜ੍ਹ 'ਚ ਹੈ, ਹਰਿਆਣਾ 'ਚ ਹੈ, but Bar Council is the governing body, supreme body of the advocates.
ਜੀ।
ਜਿੰਨੇ ਲਾਇਸੈਂਸਸ ਇਸ਼ੂ ਕੀਤੇ ਜਾਂਦੇ ਹੈ, ਉਹ ਬਾਰ ਕੌਂਸਲ ਵੱਲੋਂ ਕੀਤੇ ਜਾਂਦੇ ਆ। ਉਦੋਂ ਬਾਅਦ ਜਿੰਨੀ ਇੱਕ ਗਾਈਡਲਾਈਨ ਹੁੰਦੀ ਹੈ ਟੂ the advocates ਔਰ ਜਿੰਨਾ ਇੱਕ ਉਹਨਾਂ ਤੇ ਵਾਚ ਡੌਗ ਦਾ ਜਿਹੜਾ ਰੋਲ ਹੁੰਦਾ, ਉਹ ਬਾਰ ਕੌਂਸਲ ਅਡਾਪਟ ਕਰਦਾ ਕਿ ਵਕੀਲ ਆਪਣੀ ਪ੍ਰੈਕਟਿਸ ਸਹੀ ਕਰ ਰਹੇ ਹੈ, ਨਿਯਮ ਅਨੁਸਾਰ ਕਰ ਰਹੇ ਹੈ।
ਓਕੇ।
ਉਹ ਸਾਰਾ ਬਾਰ ਕੌਂਸਲ ਦੇ ਕੋਲ ਪਾਵਰ ਹੁੰਦੀ ਹੈ ਸਰ।
ਜਿਹੜੇ ਡਿਸਟ੍ਰਿਕਟ ਦੇ ਵਕੀਲ ਆ, ਉਹਨਾਂ ਦੇ ਉੱਪਰ ਵੀ ਨਜ਼ਰ ਉਹਨਾਂ ਦੀ ਹੁੰਦੀ ਹੈ?
ਹਾਂਜੀ ਸਰ, ਬਾਰ ਕੌਂਸਲ ਜਿਹੜੀ ਹੈ, ਹੁਣ ਜਿਵੇਂ ਆਪਣੀ ਸਾਡੀ ਅ, ਪੰਜਾਬ ਐਂਡ ਹਰਿਆਣਾ ਦੀ ਬਾਰ ਕੌਂਸਲ ਹੈ, it is a watchdog for every advocate in every district of Punjab, Haryana as well as Chandigarh.
ਜੀ। Okay. ਤੇ ਇਹ ਜਿਹੜਾ ਇਹ ਹੁਣ ਜਿਹੜੇ ਇਲੈਕਸ਼ਨ ਹੋ ਰਹੇ ਆ, ਇਹ ਇਹ ਥੋੜ੍ਹੀ ਜਿਹੀ ਮੈਨੂੰ ਇਹਦੀ ਪ੍ਰਕਿਰਿਆ ਦੱਸ ਦਿਓ ਭਈ ਇਹ ਜਿਹੜੇ ਨੁਮਾਇੰਦੇ ਚੁਣੇ ਜਾਣਗੇ, ਉਹਨਾਂ ਦਾ ਕੀ ਪ੍ਰੋਸੈਸ ਹੋਏਗਾ?
ਜੀ ਸਰ, ਪੂਰੇ ਪੰਜਾਬ, ਪੂਰੇ ਹਰਿਆਣਾ ਔਰ all different courts of Chandigarh, including the Honourable High Court, ਜਿੰਨੇ ਐਡਵੋਕੇਟਸ ਇੱਥੇ ਪ੍ਰੈਕਟਿਸ ਕਰਦੇ ਨੇ, ਜਿਨ੍ਹਾਂ ਨੂੰ ਲਾਇਸੈਂਸ ਵੀ ਬਾਰ ਕੌਂਸਲ ਪੰਜਾਬ ਹਰਿਆਣਾ ਨੇ ਦਿੱਤਾ ਹੈ, ਉਹ ਟੋਟਲ ਮਿਲ ਕੇ ਪੱਚੀ ਮੈਂਬਰ ਚੁਣਨਗੇ।
ਜੀ।
ਪੱਚੀ ਮੈਂਬਰ ਬਾਰ ਕੌਂਸਲ ਦਾ ਆਫਿਸ ਜਿਹੜਾ ਚੰਡੀਗੜ੍ਹ ਵਿਖੇ ਲਾਅ ਭਵਨ ਹੈ, ਉਹ ਉੱਥੇ ਬਤੌਰ ਮੈਂਬਰ ਚੁਣ ਕੇ ਜਾਣਗੇ ਔਰ ਫਿਰ ਉਹ ਜਿਹੜੇ ਚੁਣੇ ਹੋਏ ਮੈਂਬਰ ਹੋਣਗੇ, ਉਹ ਆਪਣਾ ਚੇਅਰਮੈਨ, ਵਾਈਸ ਚੇਅਰਮੈਨ, ਸੈਕਟਰੀ ਔਰ ਡਿਫਰੈਂਟ ਕਮੇਟੀਜ਼ ਦੇ ਇੰਚਾਰਜ ਵਗੈਰਾ।
ਜੀ। ਇਹ ਜਿਹੜੇ ਪੱਚੀ ਮੈਂਬਰ ਹੋਣਗੇ, ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਤੋਂ ਚੁਣੇ ਜਾਣਗੇ?
ਹਾਂਜੀ ਜੀ।
ਤੇ ਓਕੇ, ਜਦੋਂ ਇੱਕ ਇੱਕ ਬਾਡੀ ਕ੍ਰੀਏਟ ਹੋ ਜਾਏਗੀ, ਉਹ ਬਾਡੀ ਫਿਰ ਪੂਰਾ ਜਿੱਦਾਂ ਤੁਸੀਂ ਕਹਿ ਰਹੇ ਸੀ ਕਿ ਵਾਚ ਡੌਗ ਦਾ ਕੰਮ ਕਰੇਗੀ।
ਜੀ ਸਰ, ਉਹਦਾ ਬੜੀ ਅਹਿਮੀਅਤ ਹੁੰਦੀ ਹੈ ਸਰ, ਬੜਾ ਰਿਸਪੌਂਸਿਬਿਲਟੀ ਵਾਲਾ ਕੰਮ ਹੁੰਦਾ।
ਜੀ।
ਜਿੰਨੇ ਨਵੇਂ ਯੰਗ ਐਡਵੋਕੇਟਸ ਆਉਂਦੇ ਆ, ਡਿਗਰੀ ਲੈ ਕੇ ਯੂਨੀਵਰਸਿਟੀਜ਼ ਤੋਂ, ਕਾਲਜਸ ਤੋਂ ਪੜ੍ਹ ਕੇ ਆਉਂਦੇ ਆ, ਉਹਨਾਂ ਦੇ ਸਾਰੇ ਡਿਗਰੀਜ਼ ਵਗੈਰਾ ਨੂੰ ਵੈਰੀਫਾਈ ਕਰਨਾ, ਫਿਰ ਉਹਨਾਂ ਨੂੰ ਸਕਰੂਟੀਨੀ ਕਰਕੇ ਇੰਟਰਵਿਊਜ਼ ਵੀ ਹੁੰਦੀਆਂ, ਫਿਰ ਉਹਨਾਂ ਨੂੰ ਜਿਹੜੇ ਹੁੰਦੇ ਆ ਉਹਨਾਂ ਨੂੰ ਲਾਇਸੈਂਸ ਇਸ਼ੂ ਕੀਤਾ ਜਾਂਦਾ ਹੈ ਕਿ ਲਾਇਸੈਂਸ ਆਫ ਪ੍ਰੈਕਟਿਸ।
ਤਾਂ ਕਿ ਉਹ ਡਿਸਟ੍ਰਿਕਟ ਲੈਵਲ 'ਤੇ ਆਪਣੇ ਪ੍ਰੈਕਟਿਸ ਕਰ ਸਕਣ।
ਆਪਣੇ ਹਾਂਜੀ, ਪ੍ਰੈਕਟਿਸ ਕਰ ਸਕਣ। ਔਰ
ਸੂਦ ਸਾਹਿਬ, ਇੱਕ ਕੁਐਸਚਨ ਸੀਗਾ ਮੇਰਾ ਕਿ ਤੁਸੀਂ ਬਹੁਤ ਵਧੀਆ, ਤੁਸੀਂ ਜਿੱਦਾਂ ਕਿਹਾ ਕਿ ਕਾਫੀ ਦੇਰ ਤੋਂ ਤੁਸੀਂ ਇਸ ਪੇਸ਼ੇ 'ਚ ਹੋ ਔਰ ਵਧੀਆ ਰੁਤਬਾ ਤੁਹਾਡਾ, ਕੀ ਸੋਚ ਲੈ ਕੇ ਤੁਸੀਂ ਆਏ ਵੀ ਤੁਸੀਂ ਕੀ ਕਰਨਾ ਕੀ ਚਾਹੁੰਦੇ ਹੋ ਜਿਹਦੇ ਕਰਕੇ ਤੁਹਾਨੂੰ ਲੱਗਾ ਕਿ ਨਹੀਂ ਯਾਰ, ਹੁਣ ਮੈਂ ਇੱਧਰਲੇ ਪਾਸੇ ਆਵਾਂ?
ਸਰ ਸਰ ਦੇਖੋ, ਪ੍ਰੋਫੈਸ਼ਨ ਨੇ ਮੈਨੂੰ ਸਭ ਤੋਂ ਪਹਿਲਾਂ ਤਾਂ ਰਿਸਪੈਕਟ ਦਿੱਤੀ, ਜਿਹਦਾ ਮੈਂ ਬਹੁਤ ਰਿਣੀ ਹੈ। ਉਹ ਤੋਂ ਬਾਅਦ ਮੈਨੂੰ ਜੀਵਿਕਾ ਦਿੱਤੀ। ਮੈਂ ਬਹੁਤ ਸਰ ਦੇਣਾ ਨਹੀਂ ਦੇ ਸਕਦਾ ਇਸ profession. This profession has given me, ਬਹੁਤ ਕੁਝ ਦਿੱਤਾ ਮੈਨੂੰ ਇਸ ਪ੍ਰੋਫੈਸ਼ਨ ਨੇ।
ਜੀ।
ਸਰ, ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਲ ਨਾਲ ਇੱਕ ਜ਼ਿੰਮੇਵਾਰ ਐਡਵੋਕੇਟ ਵੀ ਹਾਂ ਮੈਂ। ਮੈਨੂੰ ਕੁਝ ਇਹੋ ਜਿਹੀਆਂ ਚੀਜ਼ਾਂ ਨਜ਼ਰ ਆ ਰਹੀਆਂ ਜਿਹੜੇ ਮੈਂ ਰਿਫਾਰਮਸ ਲਿਆਉਣਾ ਚਾਹੁੰਦਾ। ਪਿਛਲੇ ਇਲੈਕਸ਼ਨਸ 'ਚ ਵੀ ਜਿਨ੍ਹਾਂ ਦੀ ਮੈਂ ਸਪੋਰਟ ਕੀਤੀ ਸੀਗੀ, ਮੈਂ ਚਾਹੁੰਦਾ ਸੀ ਕਿ ਇਹ ਰਿਫਾਰਮਸ ਲਿਆਂਦੇ ਜਾਣ। ਇਹ ਰਿਫਾਰਮਸ ਰਿਗਾਰਡਿੰਗ ਜੁੜੇ ਹੋਏ ਨੇ ਨਵੇਂ ਯੰਗ ਐਡਵੋਕੇਟਸ ਨਾਲ, ਉਹਨਾਂ ਦੀ ਦੇਖਭਾਲ ਕਰਨਾ, ਉਹਨਾਂ ਨੂੰ ਗਰੂਮ ਕਰਨਾ, ਉਹਨਾਂ ਨੂੰ ਡਿਵੈਲਪ ਕਰਨਾ, ਉਹ ਵੀ ਇੱਕ ਬਾਰ ਕੌਂਸਲ ਔਰ ਬਾਰ ਕੌਂਸਲ ਮੈਂਬਰ ਦੀ ਜ਼ਿੰਮੇਵਾਰੀ ਬਣਦੀ ਹੈ ਸਰ।
ਐਡਵੋਕੇਟ ਸੂਦ, ਇੱਕ ਮੈਨੂੰ ਇਹ ਦੱਸੋ ਕਿ ਜਿਹੜਾ ਨਵਾਂ ਯੂਥ ਆ ਰਿਹਾ, ਜਿੱਦਾਂ ਪਿੱਛੇ ਆਪਣੀ ਡਿਸਕਸ਼ਨ ਵੀ ਹੋ ਰਹੀ ਸੀਗੀ ਕਿ ਜੇ ਸੌ ਬੱਚਾ ਨਵਾਂ ਇੰਟਰੋਡਿਊਸ ਹੋ ਰਿਹਾ ਕੋਰਟ ਦੇ ਵਿੱਚ ਤੇ ਉਹਦੇ ਵਿੱਚੋਂ ਉਹ ਬਹੁਤ ਸਾਰੇ ਨਾ ਡਿਮੋਰਲਾਈਜ਼ ਹੋ ਕੇ ਛੱਡ ਜਾਂਦੇ ਜਾਂ ਉਹ ਵਾਪਸ ਚਲੇ ਜਾਂਦੇ ਆ ਨਾ।
ਜੀ। ਜੀ ਜੀ
ਮਤਲਬ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਨਵੇਂ ਨਿਊ ਕਮਰਸ ਆ, ਉਹਨਾਂ ਦੀਆਂ ਮੇਨ ਪ੍ਰੋਬਲਮਸ ਕੀ ਆ ਤੇ ਉਹਨਾਂ ਦਾ ਸੋਲੂਸ਼ਨ ਕੀ ਹੈ?
ਸਰ, ਸਭ ਤੋਂ ਵੱਡੀ ਦੇਖੋ, ਜਿਹੜਾ ਇੱਕ ਨਵਾਂ ਐਡਵੋਕੇਟ ਬਣ ਕੇ ਆਉਂਦਾ ਹੈ, ਜਿਹਨੂੰ ਬਾਰ ਕੌਂਸਲ ਲਾਇਸੈਂਸ ਵੀ ਦਿੰਦੀ ਹੈ, ਸਰ ਉਹਨੇ ਦੇਖੋ ਇੱਕ ਤਾਂ ਜਾਂ ਤਾਂ ਟਵੈਲਥ ਬਾਰ੍ਹਵੀਂ ਕਲੀਅਰ ਕਰਕੇ ਲਾਅ ਕੀਤੀ ਹੈ ਜਿਹੜੀ ਪੰਜ ਸਾਲ ਦੀ ਹੁੰਦੀ ਹੈ, ਜਾਂ ਉਹਨੇ ਗ੍ਰੈਜੂਏਸ਼ਨ ਕਰਕੇ B A, B com, B S C ਕਰਕੇ ਫਿਰ ਲਾਅ ਕੀਤੀ ਹੈ ਜਿਹੜੀ ਤਿੰਨ ਸਾਲ ਦੀ ਹੁੰਦੀ ਹੈ।
ਜੀ। ਜੀ।
It means ਉਹਨੇ ਸਤਾਰਾਂ ਜਾਂ ਅਠਾਰਾਂ ਸਾਲ ਤਾਂ ਲਗਾ ਦਿੱਤੇ ਆਪਣੀ ਲਾਈਫ ਦੇ ਡਿਗਰੀ ਲੈਣ ਨੂੰ। ਅਗਰ ਪੰਜ ਸਾਲ ਦੀ ਏਜ 'ਚ ਵੀ ਆਪਾਂ ਸਟਾਰਟਿੰਗ ਸਮਝੀਏ ਤਾਂ ਜਿਹੜਾ ਐਡਵੋਕੇਟ ਤਿਆਰ ਹੁੰਦਾ ਉਹ ਤੇਈ, ਚੌਵੀ, ਪੱਚੀ ਸਾਲ ਦੀ ਏਜ 'ਚ ਜਾ ਕੇ ਹੁੰਦਾ, which is also a marriageable age।
ਜੀ।
ਅਗਰ ਆਪਾਂ ਸਮਾਜ ਦੇ ਵਿੱਚ ਦੇਖੀਏ, ਮੈਰਿਜੇਬਲ ਏਜ ਹੁੰਦੀ ਹੈ। ਜਦ ਕਿ ਜਦੋਂ ਨਵਾਂ ਐਡਵੋਕੇਟ ਹੁੰਦਾ ਹੈ ਸਰ, ਉਹਨੂੰ ਕੋਈ ਫਾਈਨੈਂਸ਼ੀਅਲ ਸਪੋਰਟ ਨਹੀਂ ਹੁੰਦੀ। ਸਰ, ਬੜੇ ਅਹਿਮ ਗੱਲ ਹੈ, ਗੌਰ ਕਰਿਓ, ਜਦੋਂ ਇੱਕ ਬੱਚੇ ਨੇ ਐਡਵੋਕੇਟ ਦਾ ਲਾਇਸੈਂਸ ਲੈ ਲਿਆ ਔਰ ਕਚਹਿਰੀ ਜਾਣਾ ਹੈ ਸਰ, ਉਹਨੂੰ ਇੱਕ ਯੂਨੀਫਾਰਮ ਪਾ ਕੇ ਜਾਣਾ ਪੈਂਦਾ। He cannot go in any dress. ਉਹਦੀ ਬਲੈਕ ਜਾਂ ਵਾਈਟ ਟਰਾਊਜ਼ਰ ਹੋਏਗੀ, ਵਾਈਟ ਸ਼ਰਟ ਹੋਏਗੀ, ਬਲੈਕ ਟਾਈ ਹੋਏਗੀ, ਬਲੈਕ ਕੋਟ ਜਾਂ ਜੈਕਟ ਹੋਏਗੀ ਜਾਂ ਬਲੈਕ ਕੋਟ ਪਹਿਨਿਆ ਹੋਏਗਾ ਐਸ ਪਰ ਦਾ ਮੌਸਮ ਦੇ ਹਿਸਾਬ ਨਾਲ।
ਠੀਕ ਹੈ।
ਸਰ, ਹੁਣ ਇਹਨਾਂ ਚੀਜ਼ਾਂ ਨੂੰ ਮੇਨਟੇਨ ਕਰਨਾ, then black shoes ਹੋਣੇ ਚਾਹੀਦੇ ਆ, ਪੋਲਿਸ਼ਡ ਹੋਣੇ ਚਾਹੀਦੇ ਆ। ਸਰ, ਮੈਂ ਨੋਟ ਕੀਤਾ, ਇਹ ਤਾਂ ਵੈਸੇ ਤਾਂ ਦੇਖੋ ਰਿਸਪੌਂਸਿਬਿਲਟੀ ਬਣਦੀ ਹੈ advocate we to in a proper uniform ਔਰ ਅੱਛਾ ਵੀ ਲੱਗਦਾ ਸਰ, ਨਹੀਂ ਤਾਂ ਜੱਜਸ ਵੀ ਕਈ ਵਾਰੀ ਆਬਜੈਕਟ ਕਰ ਦਿੰਦੇ ਆ ਕਿ you are not in your proper uniform। ਔਰ ਸਰ, ਇਹਨਾਂ ਚੀਜ਼ਾਂ ਨੂੰ ਮੇਨਟੇਨ ਕਰਨਾ, then ਕੋਈ ਵਹੀਕਲ ਵੀ ਚਾਹੀਦਾ ਕਚਹਿਰੀ ਜਾਣ ਨੂੰ, ਉਹਦਾ ਪੈਟਰੋਲ ਦਾ ਖਰਚਾ, ਵਹੀਕਲ ਨੂੰ ਮੇਨਟੇਨ ਕਰਨ ਦਾ ਖਰਚਾ। ਫਿਰ ਇਨਸਾਨ ਹੈ, ਅਗਰ ਨੌ ਵਜੇ ਤੋਂ ਲੈ ਕੇ ਛੇ ਵਜੇ ਤੱਕ ਕਚਹਿਰੀ ਇੱਕ ਐਡਵੋਕੇਟ ਟਾਈਮ ਦਿੰਦਾ ਹੈ, ਕਿਉਂਕਿ ਦਸ ਤੋਂ ਪੰਜ ਤੱਕ ਕੋਰਟ ਦੀ ਵਰਕਿੰਗ ਹੁੰਦੀ ਹੈ, ਘੰਟਾ ਪਹਿਲਾਂ ਆਏਗਾ ਔਰ ਘੰਟਾ ਬਾਅਦ 'ਚ, ਤਾਂ ਸਰ ਉਹਨੂੰ ਦੁਪਹਿਰੇ ਇੱਕ ਟਿਫਨ ਦਾ ਡੱਬਾ ਵੀ ਚਾਹੀਦਾ।
ਹੂੰ।
ਸਰ ਦੇਖੋ ਨਾ, ਅੱਜ ਪ੍ਰੈਕਟੀਕਲ ਇਹ ਹੈ ਕਿ ਇੱਕ ਨਵੇਂ ਐਡਵੋਕੇਟ ਦਾ ਵੀ ਮੇਰੇ ਅਕੋਰਡਿੰਗ ਦੇਖੋ ਐਵਰੇਜ ਮਿਨੀਮਮ ਟੂ ਮਿਨੀਮਮ ਘੱਟੋ ਘੱਟ ਪੰਦਰਾਂ ਹਜ਼ਾਰ ਰੁਪਏ ਮਹੀਨਾ ਤਾਂ ਖਰਚਾ ਹੀ ਖਰਚਾ ਹੁੰਦਾ ਸਰ।
ਮਤਲਬ ਤੁਹਾਡੀ ਇਹ ਸੋਚ ਹੈ ਕਿ ਕੁਛ ਇੱਦਾਂ ਦਾ ਪ੍ਰੋਸੈਸ ਬਣਾਇਆ ਜਾਵੇ ਕਿ ਇਹਨਾਂ ਨੂੰ ਸਟਾਈਫਨ ਕਾਈਂਡ ਆਫ ਦਿੱਤਾ ਜਾਵੇ।
ਹਾਂਜੀ ਸਰ, ਬਿਲਕੁਲ ਸਰ, ਬਿਲਕੁਲ ਮਿਲਣਾ ਚਾਹੀਦਾ, ਚਾਹੇ ਉਹ ਸਰਕਾਰ ਵੱਲੋਂ ਹੋਵੇ, ਚਾਹੇ ਉਹ ਬਾਰ ਕੌਂਸਲ ਕੋਈ ਉਪਰਾਲਾ ਕਰੇ ਜਾਂ ਕੋਈ ਇਹੋ ਜਿਹੀਆਂ ਡਾਇਰੈਕਸ਼ਨਸ ਦੇਵੇ ਟੂ the senior advocates ਕਿ ਜੀ।
ਓਕੇ।
ਪਰ ਇੱਕ ਯੰਗ ਐਡਵੋਕੇਟ ਨੂੰ ਅਗਰ ਆਪਾਂ ਦੇਖੋ, ਜਿੱਥੇ ਆਪਾਂ ਪੇੜ ਪੌਦਿਆਂ ਨੂੰ ਕੰਜ਼ਰਵ ਕਰਦੇ ਹਾਂ, ਪਾਣੀ ਨੂੰ ਕੰਜ਼ਰਵ ਕਰਦੇ ਹਾਂ, ਸਰ ਇਹ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਆਪਣੇ ਪ੍ਰੋਫੈਸ਼ਨ ਨੂੰ ਔਰ ਉਹਦੇ 'ਚ ਜਿਹੜੀ ਨਵੇਂ ਨਵੇਂ ਐਂਟਰੈਂਟਸ ਆ ਰਹੇ ਨੇ, ਨਵੇਂ ਐਡਵੋਕੇਟਸ ਆ ਰਹੇ ਨੇ, ਉਹਨਾਂ ਦੇ ਪ੍ਰਤੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਨੂੰ ਸੰਭਾਲੀਏ ਔਰ ਅਗਰ ਸੌ ਆ ਰਹੇ ਆ ਤਾਂ ਸੌ ਦੇ ਸੌ ਅੱਗੇ ਚੱਲਣ।
ਪਰ ਸੂਦ ਸਾਹਿਬ, ਇਹਦੇ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਆਰਥਿਕ ਬੋਝ ਪੜੇਗਾ ਜਿਹੜਾ ਕੋਰਟ ਸਿਸਟਮ ਹੈਗਾ ਉਹਦੇ ਉੱਪਰ? ਤੁਹਾਨੂੰ ਨਹੀਂ ਲੱਗਦਾ ਇਹਦੇ ਨਾਲ ਹੋਏਗਾ?
ਸਰ ਜਿਹੜਾ ਜੁਡੀਸ਼ੀਅਲ ਸਿਸਟਮ ਹੈ ਨਾ ਸਰ, ਇਹਦੇ 'ਚ ਇਮਾਨਦਾਰੀ ਦਾ ਬਹੁਤ ਵੱਡਾ ਰੋਲ ਹੈ ਸਰ।
ਜੀ।
ਅਗਰ ਜੁਡੀਸ਼ੀਅਲ ਸਿਸਟਮ ਦੇ ਵਿੱਚ ਐਡਵੋਕੇਟਸ ਜਿਹੜੇ ਹੁੰਦੇ ਨੇ, they are officers of the court. ਜਿਹੜਾ ਐਡਵੋਕੇਟਸ ਐਕਟ ਹੈ ਉਹਦੇ 'ਚ ਵੀ ਇਹ ਡਿਫਾਈਨ ਕੀਤਾ ਹੋਇਆ ਹੈ ਕਿ advocates are officers of the court. Sir, ਜੱਜ ਸਾਹਿਬ ਦੇ ਸਾਹਮਣੇ ਸੱਚ ਔਰ ਝੂਠ ਦਾ ਨਿਰਣੇ ਕਰਨ ਦੇ ਵਿੱਚ ਇੱਕ ਵਕੀਲ ਦੀ ਬੜੀ ਅਹਿਮ ਭੂਮਿਕਾ ਹੁੰਦੀ ਹੈ।
ਜੀ ਹਾਂ, ਫੈਕਟਸ ਉਹਨਾਂ ਨੇ ਦੱਸਣੇ ਹੁੰਦੇ।
ਹਾਂਜੀ ਸਰ, ਔਰ ਇੱਕ ਵਕੀਲ ਆਪਣੇ ਪ੍ਰੋਫੈਸ਼ਨ ਦੇ ਪ੍ਰਤੀ ਔਰ ਲਾਅ ਦੇ ਪ੍ਰਤੀ ਤਾਂ ਹੀ ਇਮਾਨਦਾਰ ਰਹਿ ਸਕਦਾ ਜੇ ਉਹਦੀਆਂ ਬੇਸਿਕ ਨੀਡਸ ਪੂਰੀਆਂ ਹੋਣ ਸਰ।
ਵੈਸੇ ਇਹ ਚੀਜ਼ਾਂ ਹਰ ਜਗ੍ਹਾ ਲਾਗੂ ਹੁੰਦੀਆਂ ਹੈ ਨਾ, ਆਪਾਂ ਹਰ ਪ੍ਰੋਫੈਸ਼ਨ 'ਚ ਲਾਗੂ।
ਹਾਂਜੀ ਸਰ, ਔਰ ਇੱਥੇ ਜ਼ਿਆਦਾ ਹੁੰਦੀ ਹੈ ਸਰ, because ਇਹ ਇਫੈਕਟ ਕਰਦਾ। ਜੇ ਜੁਡੀਸ਼ੀਅਲ ਸਿਸਟਮ, ਜੇ ਸੱਚ ਇਨਸਾਫ ਦੀ ਜਿਹੜੀ ਇਨਸਾਫ ਦੀ ਜਿਹੜੀ ਲੜਾਈ ਹੈ, ਜੇ ਉਹ ਸੱਚਾਈ ਤੇ ਨਹੀਂ ਖੜੀ ਹੋਏਗੀ ਤਾਂ ਸਰ ਸਾਰਾ ਸਿਸਟਮ ਵਿਗੜ ਜਾਏਗਾ ਸਰ।
ਪਰ ਸੂਦ ਸਾਹਿਬ, ਇਹ ਕਿਉਂ ਹੈ ਕਿ ਜੇ ਸੌ ਬੱਚਾ ਆਉਂਦਾ, ਸੱਤ ਅੱਠ ਹੀ ਕਾਮਯਾਬ ਹੁੰਦੇ, ਬਾਕੀ ਚਲੇ ਜਾਂਦੇ? ਕੀ ਰੀਜ਼ਨ ਕੀ ਹੈ ਇਹਦੇ ਪਿੱਛੇ? ਆਹ ਹੈ ਕਿ ਉਹ ਖਰਚੇ ਪੂਰੇ ਨਹੀਂ ਹੁੰਦੇ ਜਾਂ ਕੀ?
ਹਾਂਜੀ ਸਰ, ਬਹੁਤ ਬੜੀ ਬੜਾ ਰੋਲ ਹੈ ਸਰ। ਦੇਖੋ, ਹਰ ਬੱਚੇ ਦਾ ਸੁਪਨਾ ਹੁੰਦਾ ਕਿ ਮੈਂ ਪ੍ਰੋਫੈਸ਼ਨ ਜੁਆਇਨ ਕਰੂੰਗਾ, ਐਟਲੀਸਟ ਆਪਣੇ ਮਾਂ-ਬਾਪ ਤੇ ਬੋਝ ਤਾਂ ਨਹੀਂ ਨਾ ਬਣੂੰਗਾ। ਮੈਂ ਕਮਾਈ ਦੀ ਗੱਲ ਤਾਂ ਕਰ ਹੀ ਨਹੀਂ ਰਿਹਾ ਸਰ, ਐਟਲੀਸਟ ਖਰਚੇ ਤਾਂ ਪੂਰੇ ਹੋਣੇ ਚਾਹੀਦੇ ਆ ਨਾ ਸਰ। ਜਦੋਂ ਉਹੀ ਛੇ ਮਹੀਨੇ ਬਾਅਦ ਉਹਨੂੰ ਆਪਣੇ ਮਾਂ-ਬਾਪ ਤੇ ਉਹ ਪੈਸੇ ਲੈਣੇ ਪੈਂਦੇ ਆ ਸਰ, ਅੰਦਰੋਂ ਨਾ ਕੌਂਸ਼ੀਅਸ ਅਲਾਓ ਨਹੀਂ ਕਰਦੀ।
ਨਹੀਂ ਕਰਦੀ ਸਰ, ਯਕੀਨ ਮੰਨੋ, I have been through that phase. ਨਹੀਂ ਕਰਦੀ ਸਰ। ਬੜਾ ਬੜੀ ਆਤਮ ਗਲਾਨੀ ਹੁੰਦੀ ਹੈ ਉਹਦੇ 'ਚ, ਫਿਰ ਬੰਦਾ ਹੋਰ ਉਪਰਾਲੇ ਦੇਖਣੇ ਸ਼ੁਰੂ ਕਰ ਦਿੰਦਾ, ਫਿਰ ਸਰ ਭਟਕ ਜਾਂਦਾ।
ਐਡਵੋਕੇਟ ਸਾਹਿਬ, ਇੱਕ ਮੈਨੂੰ ਇਹ ਗੱਲ ਦੱਸੋ ਕਿ ਇਹਦੇ ਹੋ ਗਏ ਨਵੇਂ ਨਿਊ ਕਮਰਸ ਜਿਹੜੇ ਆ ਰਹੇ, ਉਹਨਾਂ ਦੀਆਂ ਪ੍ਰੋਬਲਮਸ ਆ। ਹੋਰ ਜਿਹੜੇ ਆਲਰੇਡੀ ਕੰਮ ਕਰ ਰਹੇ ਤੁਹਾਡੇ ਵਰਗੇ ਲੋਕ ਸਾਲਾਂ ਤੋਂ, ਉਹਨਾਂ ਨੂੰ ਵੀ ਕੋਈ ਪ੍ਰੋਬਲਮਸ ਆ ਰਹੀਆਂ?
ਸਰ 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 ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਰ।
ਲਾਈਕ?
ਸਰ, ਸਭ ਤੋਂ ਪਹਿਲਾਂ ਤਾਂ sir, there is no health insurance or life insurance for advocates. ਅੱਜ ਖੁਦਾ ਨਾ ਵਕਾਲਤ ਦਾ ਜਿਹੜਾ ਕੰਮ ਹੈ, ਉਹ ਹੈਂਡ ਟੂ ਮਾਊਥ ਹੈ, ਡੇ ਟੂ ਡੇ ਵਰਕਿੰਗ ਹੈ। ਮੈਂ ਅਗਰ ਵਕੀਲ ਹਾਂ ਤਾਂ ਇਹ ਨਹੀਂ ਹੋ ਸਕਦਾ ਕਿ ਮੇਰੇ ਮੈਨੇਜਰ ਜਾਂ ਮੇਰਾ ਸਟਾਫ ਜਾ ਕੇ ਕੰਮ ਕਰ ਲਏਗਾ। ਨੋ, ਮੈਂ ਮੈਨੂੰ ਆਪ ਹੀ ਅਪੀਅਰ ਹੋਣਾ ਪੈਂਦਾ ਹਰ ਕੋਰਟ ਦੇ ਵਿੱਚ, ਹਰ ਕਲਾਇੰਟ ਦੇ ਨਾਲ ਮੈਨੂੰ ਹੀ ਆਰਗਿਊ ਕਰਨਾ ਪੈਂਦਾ ਆਨਰੇਬਲ ਕੋਰਟਸ ਦੇ ਵਿੱਚ। ਮਤਲਬ ਅਗਰ ਵਕੀਲ ਬਿਮਾਰ ਹੋ ਜਾਂਦਾ ਸਰ, ਇੱਕ ਤਾਂ ਕੋਈ ਹੈਲਥ ਇੰਸ਼ੋਰੈਂਸ ਨਹੀਂ ਹੈ, ਔਰ ਅੱਜ ਜੋ ਸਟਰਕਚਰ ਹੈ ਹਸਪੀਟਲਸ ਦਾ ਔਰ ਸਾਰਾ ਸਰ ਕਾਰਪੋਰੇਟ ਵਰਲਡ ਬਣ ਚੁੱਕਾ ਹੈਗਾ, ਬੜੇ ਹਾਈ ਐਕਸਪੈਂਸਸ ਹੋ ਜਾਂਦੇ ਆ, ਦੋ ਚਾਰ ਪੰਜ ਦਸ ਲੱਖ ਤਾਂ ਇਦਾਂ ਹੀ ਬਿੱਲ ਬਣ ਜਾਂਦੇ ਆ ਸਰ।
ਜੀ। ਹੂੰ
ਔਰ ਉਹ ਅਗਰ ਅਨਫੋਰਚੂਨੇਟਲੀ ਕਿਸੇ ਐਡਵੋਕੇਟ ਦੀ ਡੈਥ ਹੋ ਜਾਂਦੀ ਹੈ sir, there is no life insurance, ਜਦਕਿ ਬਾਰ ਕੌਂਸਲ ਵੱਲੋਂ ਪਰਚੀ ਵੀ ਕੱਟੀ ਜਾਂਦੀ ਹੈ ਟੂ ਪ੍ਰੋਵਾਈਡ ਇੰਸ਼ੋਰੈਂਸ, ਪਰ ਸਰ ਗਰਾਊਂਡ ਲੈਵਲ ਤੇ ਯਕੀਨ ਮੰਨਿਓ ਉਹ ਚੀਜ਼ਾਂ ਨਹੀਂ ਮਿਲ ਰਹੀਆਂ ਵਕੀਲਾਂ
ਨਹੀਂ, ਪਰ ਤੁਸੀਂ ਆ ਬਹੁਤ ਵੱਡੀ ਗੱਲ ਕਹੀ ਹੈ ਕਿ ਪਰਚੀ ਕੱਟੀ ਜਾਂਦੀ ਹੈ ਉਹਦੀ, ਲੇਕਿਨ ਉਹਨੂੰ ਇੰਸ਼ੋਰੈਂਸ ਮਿਲਦੀ ਨਹੀਂ।
ਜੀ, ਨਹੀਂ ਮਿਲ ਰਹੀ ਸਰ। ਇਹ ਬੜੀ
ਫਿਰ ਪਰਚੀ ਵਾਲਾ ਜਿਹੜਾ ਪੈਸਾ ਉਹ ਕਿੱਥੇ ਜਾਂਦਾ?
ਸਰ ਇਹ ਬੜਾ ਸੀਰੀਅਸ ਔਰ ਬੜਾ ਕੰਟਰੋਵਰਸ਼ੀਅਲ ਇਸ਼ੂ ਹੈ, ਜਿਹਦੇ ਤੇ ਕਈ ਵਾਰੀ ਡਿਸਕਸ਼ਨਸ ਵੀ ਹੋਈਆਂ, ਪਰ ਇਹਨਾਂ ਦੇ ਕੋਈ ਹੱਲ ਨਹੀਂ ਨਿਕਲੇ। ਇਹ ਇੱਕ one this is one of the main reason I want to be elected as a bar council member, ਤਾਂ ਕਿ ਮੈਂ ਉੱਥੇ ਜਾ ਕੇ ਇਹਨਾਂ ਚੀਜ਼ਾਂ ਬਾਰੇ ਵੀ।
ਹੂੰ ਹੂੰ
ਇੱਕ ਸਾਡੇ ਲੁਧਿਆਣੇ ਦੇ ਬੜੇ ਮਸ਼ਹੂਰ ਔਰ ਇਮਾਨਦਾਰ ਐਡਵੋਕੇਟ ਨੇ, ਸੀਨੀਅਰ ਐਡਵੋਕੇਟ ਨੇ, ਪਹਿਲਾਂ ਬਾਰ ਕੌਂਸਲ ਦੇ ਚੇਅਰਮੈਨ ਵੀ ਰਹੇ ਨੇ, ਸ਼੍ਰੀ ਹਰੀਸ਼ ਰਾਏ ਟਾਂਡਾ ਜੀ।
ਜੀ।
ਉਹਨਾਂ ਨੇ ਇਸ ਇਸ਼ੂ ਤੇ ਬੜੇ ਮਤਲਬ ਉਪਰਾਲੇ ਵੀ ਕੀਤੇ ਆ, ਔਰ ਪਰ ਸਰ ਹਜੇ ਤੱਕ ਕੋਈ ਹੱਲ ਨਿਕਲੇ ਨਹੀਂ ਹੈ ਸਰ।
ਇਹ ਜਿਹੜੀ ਪਰਚੀ ਕੱਟੀ ਜਾਂਦੀ ਹੈ, ਕੌਣ ਕੱਟਦਾ?
ਬਾਰ ਕੌਂਸਲ ਵੱਲੋਂ ਹੀ ਕੱਟੀ ਜਾਂਦੀ ਹੈ ਸਰ।
ਓਕੇ, ਤੇ ਕਿੰਨੇ ਦੀ ਪਰਚੀ ਹੁੰਦੀ ਹੈ?
ਸਰ ਪਹਿਲਾਂ ਤਾਂ ਇੱਕ ਸੌ ਪੱਚੀ ਦੀ ਹੁੰਦੀ ਸੀਗੀ, ਤੇ ਐਟ ਪ੍ਰੈਜ਼ੈਂਟ ਕੀ ਹੈ ਮੈਨੂੰ I am not very particular, so
ਜੀ। ਇੱਕ ਸੌ ਪੱਚੀ ਪਰ ਮੰਥ ਔਰ per year?
per year sir.
Per year, okay. ਮਤਲਬ ਜੇ ਇਹ ਇਹ ਇਹਨੂੰ ਪ੍ਰੋਸੈਸ ਨੂੰ ਹੀ ਅਪਣਾ ਲਿਆ ਜਾਵੇ ਸਹੀ ਤਰੀਕੇ ਨਾਲ, ਤਾਂ ਤੁਹਾਨੂੰ ਲੱਗਦਾ ਇਹਦਾ ਕੋਈ ਸੋਲੂਸ਼ਨ ਹੋ ਸਕਦਾ?
ਬਿਲਕੁਲ ਸਰ।
ਹੋਰ ਇਸ ਤੋਂ ਇਲਾਵਾ ਕੀ ਪ੍ਰੋਬਲਮਸ ਹੈਗੀਆਂ ਜਿਹੜੀਆਂ ਕੋਰਟ ਦੇ ਵਿੱਚ ਆਲਰੇਡੀ ਵਕੀਲਾਂ ਨੂੰ ਆ ਰਹੀਆਂ?
ਸਰ ਕੋਰਟ ਦੇ ਵਿੱਚ ਇੱਕ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ, ਐਡਵੋਕੇਸੀ ਦਾ ਇੱਕ ਐਸਾ ਪ੍ਰੋਫੈਸ਼ਨ ਹੈ, ਉਹਦੇ 'ਚ you get a licence to fight fight legally, ਕਾਨੂੰਨੀ ਤਰੀਕੇ ਨਾਲ ਤੁਹਾਨੂੰ ਆਪਣੇ ਕਲਾਇੰਟਸ ਦੇ ਕੇਸਿਸ ਲੜਨੇ ਪੈਂਦੇ ਆ, ਔਰ ਜਦੋਂ ਤੁਸੀਂ ਲੜਦੇ ਹੋ ਆਲਵੇਜ਼ ਇੱਕ ਦੂਜਾ ਪੱਖ ਵੀ ਹੁੰਦਾ ਉੱਥੇ, ਔਰ ਮੋਸਟਲੀ ਨੋਟ ਕੀਤਾ ਗਿਆ ਹੈ ਕਿ ਦੂਜਾ ਪੱਖ ਨਾ ਆਫੈਂਸਿਵ ਹੋ ਜਾਂਦਾ ਸਰ।
ਹੂੰ ਹੂੰ ਓਕੇ।
ਵਕੀਲਾਂ ਦੀਆਂ ਦੁਸ਼ਮਣੀਆਂ ਰੋਜ਼ ਨਵੀਆਂ ਖੜੀਆਂ ਹੁੰਦੀਆਂ ਸਰ।
ਔਰ ਉਸ ਦੁਸ਼ਮਣੀ ਦੇ ਚੱਲਦੇ ਲੋਕ ਝੂਠੀਆਂ ਕੰਪਲੇਂਟਸ ਵਕੀਲਾਂ ਦੇ ਖਿਲਾਫ ਬਾਰ ਕੌਂਸਲ ਨੂੰ ਭੇਜ ਦਿੰਦੇ ਆ ਕਿ ਇਹਦਾ ਲਾਇਸੈਂਸ ਰੱਦ ਕੀਤਾ ਜਾਵੇ। ਪਹਿਲਾਂ ਸਿਰਫ ਹਜ਼ਾਰ ਰੁਪਇਆ ਲੱਗਦਾ ਸੀਗਾ ਉੱਥੇ ਕੰਪਲੇਂਟ, ਹੁਣ ਮੇਰੇ ਖਿਆਲ ਸ਼ਾਇਦ ਦਸ ਹਜ਼ਾਰ ਰੁਪਇਆ ਹੈਗਾ। ਬਟ ਉਹ ਵੀ ਕੋਈ ਔਖਾ ਨਹੀਂ ਹੈ ਸਰ, ਜੇ ਕਿਸੇ ਨੂੰ ਖੱਜਲ ਖਵਾਰ ਕਰਨਾ ਹੋਵੇ। ਔਰ ਇਹ ਹੋ ਰਿਹਾ ਸਰ, ਸੱਤਰ ਹਜ਼ਾਰ ਤੋਂ ਉੱਪਰ ਬੋਗਸ ਝੂਠੀਆਂ ਕੰਪਲੇਂਟਾਂ ਬਾਰ ਕੌਂਸਲ 'ਚ ਹੈ, ਜਿਹਦਾ ਖਮਿਆਜਾ ਐਡਵੋਕੇਟਸ ਨੂੰ ਭੁਗਤਣਾ ਪੈਂਦਾ।
ਪਰ ਸੂਦ ਸਾਹਿਬ, ਇਹ ਹੈ ਨਾ, ਜਿੱਦਾਂ ਬਾਰ ਕਾਉਂਸਲ ਆਫ ਇੰਡੀਆ ਕੋ ਉੱਥੇ ਤੁਹਾਡੇ ਵਰਗੇ ਲੋਕ ਆਲਰੇਡੀ ਜਿਹੜੇ ਬੈਠੇ ਹੋਏ ਆ, ਤੁਸੀਂ ਵੀ ਕੱਲ੍ਹ ਨੂੰ ਚੁਣ ਕੇ ਜਾ ਸਕਦੇ ਹੋ।
ਸਰ।
ਜਿਹੜੇ ਲੋਕ ਉੱਥੇ ਬੈਠੇ ਆ, ਉਹ ਇੱਦਾਂ ਤੇ ਐਕਸ਼ਨ ਲੈਂਦੇ ਨਹੀਂ ਹੋਣਗੇ ਨਾ, ਉਹ ਬਕਾਇਦਾ ਇਨਕੁਆਇਰੀ ਹੁੰਦੀ ਹੋਏਗੀ ਜਾਂ ਕੁਝ ਪ੍ਰੋਸੈਸ ਤੇ ਹੋਏਗਾ ਨਾ ਉਹਦਾ।
ਸਰ, ਯਕੀਨ ਮੰਨਿਓ, ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਸਾਡੇ ਜੁਡੀਸ਼ੀਅਲ ਪ੍ਰੋਸੈਸ ਦੇ ਵਿੱਚ ਜੋ ਕੋਰਟ 'ਚ ਪ੍ਰੋਸੈਸ ਹੈ ਕਿ ਜੇ ਕੋਈ ਬੰਦਾ ਕੰਪਲੇਂਟ ਕੇਸ ਫਾਈਲ ਕਰਦਾ ਹੈ ਤੇ ਐਸ ਪਰ ਜੋ ਐਗਜ਼ਿਸਟਿੰਗ ਸਾਡਾ ਜੁਡੀਸ਼ੀਅਲ ਕੋਰਟਸ ਦਾ ਪ੍ਰੋਸੈਸ ਹੈ, ਉਹਦੇ 'ਚ ਕੋਰਟ 'ਚ ਪਹਿਲਾਂ ਉਸ ਬੰਦੇ ਦੀਆਂ, ਜਿਹਨੇ ਕੰਪਲੇਂਟ ਕੀਤੀ ਹੈ, ਉਹਦੀਆਂ ਗਵਾਹੀਆਂ ਹੁੰਦੀਆਂ, ਉਹਨੂੰ ਆਪਣਾ ਐਵੀਡੈਂਸ ਦੇਣਾ ਪੈਂਦਾ ਜੀ।
ਜੀ।
ਉਹ ਤੋਂ ਬਾਅਦ ਜੱਜ ਦੇ ਮੂਹਰੇ ਆਰਗਿਊ ਕਰਨਾ ਪੈਂਦਾ ਕਿ ਵੀ ਇਸ ਬੰਦੇ ਨੇ ਵਾਕਈ ਹੀ ਕੋਈ ਗੁਨਾਹ ਕੀਤਾ ਤੇ ਇਹਨੂੰ ਸੰਮਨ ਕਰਕੇ ਟਰਾਇਲ ਕੀਤਾ ਜਾਵੇ। Then the honourable ਜੱਜ ਡਿਸਾਈਡਸ ਕਿ ਵਾਕਈ ਇਸ ਬੰਦੇ ਨੇ ਕੋਈ ਗੁਨਾਹ ਕੀਤਾ ਤੇ ਇਹਨੂੰ ਸੰਮਨ ਕੀਤਾ ਜਾਵੇ ਜਾਂ ਇਹਨੂੰ ਡਿਸਮਿਸ ਕੀਤਾ ਜਾਵੇ।
ਹੂੰ ਹੂੰ
ਜਦ ਕਿ ਬਾਰ ਕੌਂਸਲ ਦੇ ਵਿੱਚ ਐਦਾਂ ਨਹੀਂ ਹੈ ਸਰ।
ਜੀ।
ਤੁਸੀਂ ਕੰਪਲੇਂਟ ਫਾਈਲ ਕਰਦੇ ਹੋ, ਨਾਲ ਹੀ ਵਕੀਲ ਨੂੰ ਸੰਮਨ ਚਲਾ ਜਾਂਦਾ ਸਰ। ਮੇਰੇ ਮੇਰੀ ਇਹੀ ਮਨਸ਼ਾ ਹੈ ਕਿ ਬਾਰ ਕੌਂਸਲ ਪੰਜਾਬ ਦੇ ਵਿੱਚ ਵੀ ਜੋ ਸਾਡਾ ਜੁਡੀਸ਼ੀਅਲ ਸਿਸਟਮ ਦਾ ਪ੍ਰੋਸੈਸ ਹੈ ਕਿ ਉੱਥੇ ਜਿਹੜੀ ਡਿਸਪਲਿਨਰੀ ਕਮੇਟੀ ਹੈ, ਉਹਦਾ ਚੇਅਰਮੈਨ ਆ ਜਾਂ ਜਿਹੜਾ ਹੀਅਰਿੰਗ ਕਰ ਰਿਹਾ ਹੈ, ਅਲੱਗ-ਅਲੱਗ ਹੁੰਦੀਆਂ, ਚਾਰ ਚਾਰ ਪੰਜ ਪੰਜ ਕਮੇਟੀਆਂ ਹੁੰਦੀਆਂ, ਉਹਦਾ ਜਿਹੜਾ ਪ੍ਰੀਜ਼ਾਈਡਿੰਗ ਆਫੀਸਰ ਹੈ, ਜੋ ਜੱਜ ਦੀ ਭੂਮਿਕਾ ਨਿਭਾ ਰਿਹਾ ਹੁੰਦਾ ਉਸ ਵੇਲੇ, ਉਹ ਇਹ ਡਿਸਾਈਡ ਕਰੇ ਪਹਿਲਾਂ ਜਿਹਨੇ ਕੰਪਲੇਂਟ ਕੀਤੀ ਆ ਉਹਦਾ ਉਹਦੀ ਐਵੀਡੈਂਸ ਦਿੱਤੀ ਜਾਵੇ, ਉਹਦੀ ਗਵਾਹੀ ਦਿੱਤੀ ਜਾਵੇ, ਉਹਦਾ ਸਬੂਤ ਦਿੱਤੇ ਜਾਣ।
ਹੂੰ ਜੀ।
ਔਰ ਅਗਰ ਕੇਸ ਬਣਦਾ, ਉਹਨੂੰ ਲੱਗਦਾ ਕਿ ਹਾਂ ਬਈ ਵਾਕਈ ਐਡਵੋਕੇਟ ਨੇ ਕੋਈ ਗਲਤੀ ਕੀਤੀ ਹੈ, ਤਾਂ ਸੰਮਨ ਕੀਤਾ ਜਾਵੇ। ਨਹੀਂ ਤਾਂ ਸਰ ਸਿੱਧਾ ਹੀ ਸੰਮਨ ਕਰ ਦਿੰਦੇ ਆ। ਕੋਈ ਬਠਿੰਡਿਓਂ ਆ ਰਿਹਾ, ਕੋਈ ਫਿਰੋਜ਼ਪੁਰ ਤੋਂ ਆ ਰਿਹਾ, ਕੋਈ ਫਰੀਦਕੋਟ ਤੋਂ ਆ ਰਿਹਾ, ਕੋਈ ਸੰਗਰੂਰ ਤੋਂ ਆ ਰਿਹਾ, ਚੰਡੀਗੜ੍ਹ।
ਹੂੰ ਹੂੰ
ਸਰ, ਸਾਰੀ ਦਿਹਾੜੀ ਖਰਾਬ ਹੋ ਜਾਂਦੀ ਹੈ, ਉਸ ਬੰਦੇ ਦਾ ਪ੍ਰੋਫੈਸ਼ਨ ਖਰਾਬ ਹੋ ਜਾਂਦਾ ਔਰ ਨਿਕਲਦਾ ਕੱਖ ਵੀ ਨਹੀਂ ਹੈ। ਉਹ ਦੋ ਤਿੰਨ ਮਹੀਨੇ ਬਾਅਦ ਅੱਠ ਦਸ ਉਹਦੇ ਗੇੜੇ ਲੱਗ ਜਾਂਦੇ ਆ, ਕੰਮ ਖਰਾਬ ਹੋ ਜਾਂਦਾ ਹੈ ਔਰ ਫਿਰ ਡਿਸਮਿਸ ਹੋ ਜਾਂਦਾ।
ਸੋ ਸਭ ਸੇਮ ਸੇਮ ਆਹੀ ਚੀਜ਼ ਕੁਝ ਲੋਕਾਂ ਨਾਲ ਕੋਰਟ 'ਚ ਵੀ ਹੁੰਦੀ ਹੈ।
ਜੀ।
ਕੋਰਟ ਦੇ ਵਿੱਚ ਵੀ ਕੇਸ ਆਉਂਦੇ ਆ, ਪੁਲਿਸ ਐਫ ਆਈ ਆਰ ਕਰਦੀ ਆ, ਕੋਰਟ ਦੇ ਵਿੱਚ ਕੇਸ ਆਉਂਦੇ ਆ, ਲੇਕਿਨ ਉਹ ਉਹ ਇੱਕ ਤੁਸੀਂ ਫਿਲਮਾਂ 'ਚ ਵੀ ਸੁਣਿਆ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ। ਇਹਦੇ ਨਾਲ ਨਾ ਬੜੀ ਖੱਜਲ ਖੁਆਰੀ ਹੋ ਰਹੀ ਹੈ ਲੋਕਾਂ ਨੂੰ, ਐਡਵੋਕੇਟਸ ਨੂੰ ਵੀ ਮਾਈਟ ਵੀ ਪ੍ਰੋਬਲਮਸ ਹੁੰਦੀਆਂ ਹੋਣਗੀਆਂ, ਐਡਵੋਕੇਟ ਵੀ ਹਰ ਤਰੀਕ ਤੇ ਆ ਰਿਹਾ, ਉਹ ਕਦੀ ਦੂਸਰੇ ਸਾਈਡ ਤੋਂ ਨਹੀਂ ਕੁਝ ਹੋ ਰਿਹਾ ਜਾਂ ਮਾਨਯੋਗ ਜੱਜ ਸਾਹਿਬ ਛੁੱਟੀ ਤੇ ਆ ਜਾਂ ਕੁਝ।
ਜੀ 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 ਇੱਦਾਂ ਹੀ ਹੁੰਦਾ ਜੀ।
ਇਹਦਾ ਇਹਦਾ ਕੀ ਸੋਲੂਸ਼ਨ ਦੇਖਦੇ ਹੋ ਤੁਸੀਂ?
ਸਰ, ਵੈਸੇ ਤਾਂ ਟਾਈਮ ਦੇ ਨਾਲ ਨਾਲ ਜਿੱਦਾਂ ਹਰ ਚੀਜ਼ 'ਚ ਐਵੋਲਿਊਸ਼ਨ ਹੋ ਰਹੀ ਹੈ, ਬਦਲਾਅ ਆ ਰਹੇ ਹੈ। ਹੁਣ ਪਿੱਛੇ ਜੇ ਭਾਰਤ ਸਰਕਾਰ ਨੇ ਵੀ ਨਵੇਂ ਕਾਨੂੰਨ ਬਣਾਏ ਨੇ, ਜੋ ਆਈ ਪੀ ਸੀ ਜਾਂ ਸੀ ਪੀ ਸੀ ਸੀ ਉਹਨੂੰ ਚੇਂਜ ਕਰਕੇ ਭਾਰਤੀ ਨਿਆਂ ਸੰਹਿਤਾ ਔਰ ਬੀ ਐਨ ਐਸ ਐਸ ਬਣਾਏ ਨੇ।
ਹੂੰ ਹੂੰ
ਉਸੇ ਤਰ੍ਹਾਂ ਸਰ ਆਵਾਜ਼ ਤਾਂ ਉੱਠ ਰਹੀ ਹੈ ਸਰ, ਲਾਅ ਮਿਨਿਸਟਰ ਵੱਲੋਂ ਵੀ ਤੇ ਇੰਡੀਅਨ ਗਵਰਨਮੈਂਟ ਵੱਲੋਂ ਵੀ ਤੇ ਲੋਕਾਂ ਵੱਲੋਂ ਵੀ ਕਿ ਜੁਡੀਸ਼ੀਅਲ ਸਿਸਟਮ 'ਚ ਵੀ ਥੋੜ੍ਹੇ ਰਿਫਾਰਮਸ ਹੋਣੇ ਚਾਹੀਦੇ ਹੈ। ਪਰ ਉਹ ਸਰ ਮੇਰੇ ਉਹਦੇ ਉਹਦੇ 'ਚ ਨਹੀਂ ਆਉਂਦਾ। ਬਾਰ ਕੌਂਸਲ 'ਚ ਤਾਂ ਮੈਂ ਜ਼ਰੂਰ ਜੋ ਬਦਲਾਅ ਹੈ ਉਹ ਮੈਂ ਜ਼ਰੂਰ ਚਾਹੂੰਗਾ ਕਿ if I am elected to the bar council, ਮੈਂ ਉੱਥੇ ਉਹ ਵਕੀਲਾਂ ਵਾਸਤੇ ਲਿਆਵਾਂ। ਪਰ ਉਹ ਇੱਕ ਬਹੁਤ ਬੜਾ ਦਾਇਰਾ ਸਰ, ਉਹ ਗਵਰਨਮੈਂਟ ਲੈਵਲ 'ਤੇ ਉਹ।
ਇੱਕ ਸੂਦ ਸਾਹਿਬ, ਬੜਾ ਨਾ ਜ਼ਰੂਰੀ ਕੁਐਸਚਨ ਇਹ ਹੈ, ਇੱਕ ਤੇ ਜੋ ਲੋਕ ਬੱਚੇ ਪੰਜ ਤਿੰਨ ਸਾਲ ਜਾਂ ਪੰਜ ਸਾਲ ਪੜ੍ਹ ਕੇ ਆ ਰਹੇ ਆ, ਇੱਕ ਤੇ ਉਹ ਐਂਟਰ ਹੋ ਰਹੇ ਆ, ਇੱਕ ਬੈਕਡੋਰ ਤੋਂ ਵੀ ਕੁਝ ਐਂਟਰੀਜ਼ ਹੋ ਰਹੀਆਂ, ਚਾਹੇ ਉਹ ਆਨਲਾਈਨ ਪੜ੍ਹ ਕੇ ਆਏ ਆ ਜਾਂ ਦੂਰ ਦੀਆਂ ਯੂਨੀਵਰਸਿਟੀ 'ਚ ਜਿ- ਜਿਨ੍ਹਾਂ ਦਾ ਕੋਈ ਨਾ ਪੇਪਰ ਦਿੱਤੇ ਗਏ ਹਨ, ਇੱਦਾਂ ਦੇ ਬੜੇ ਪਿੱਛੇ ਐਪੀਸੋਡ ਹੋਏ ਆ। ਉਹਨਾਂ ਲਈ ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਤੁਸੀਂ ਸਟੈਪ ਲੈ ਸਕਦੇ ਹੋ as a bar council member, ਜਾਂ ਜਾਂ ਕੱਲ੍ਹ ਨੂੰ ਤੁਸੀਂ ਉਹ ਕਿਸੇ ਪੋਸਟ 'ਤੇ ਵੀ ਜਾਂਦੇ ਹੋ, ਉਹਦਾ ਕੀ ਸੋਲੂਸ਼ਨ ਦੇਖਦੇ ਹੋ ਤੁਸੀਂ?
ਸਰ ਇਹਦਾ ਬੜਾ ਸਿੰਪਲ ਸੋਲੂਸ਼ਨ ਹੈ ਸਰ। ਪਹਿਲਾਂ ਤਾਂ ਜਿਹੜੀਆਂ ਪ੍ਰਮਾਣਿਤ ਯੂਨੀਵਰਸਿਟੀਜ਼ ਹੈ, ਸਿਰਫ ਉਹਨਾਂ ਤੋਂ ਡਿਗਰੀ ਹੋਲਡਰਸ ਨੂੰ ਹੀ ਕੰਸੀਡਰ ਕਰਨਾ ਚਾਹੀਦਾ। ਔਰ ਜਦੋਂ ਕੰਸੀਡਰੇਸ਼ਨ ਹੋਣੀ ਹੈ, ਮਤਲਬ ਜਿਵੇਂ ਬੱਚਾ ਆਉਂਦਾ ਜੀ ਕਿ ਮੈਂ ਡਿਗਰੀ ਲੈ ਕੇ ਆਇਆ, ਸਭ ਤੋਂ ਪਹਿਲਾਂ ਉਹਦੀ ਡਿਗਰੀ ਇਹ ਵੈਰੀਫਾਈ ਹੋਣੀ ਚਾਹੀਦੀ ਹੈ ਕਿ ਕਿਆ ਇਹ ਉਹ ਉਹਨਾਂ ਲਿਸਟਡ ਯੂਨੀਵਰਸਿਟੀ ਚੋਂ ਹੈ ਜਿਹੜੀਆਂ ਕਿ ਯੂਨੀਵਰਸਿਟੀਜ਼ ਪ੍ਰਮਾਣਿਤ ਹੈ, ਅਪਰੂਵਡ ਹੈ ਬਾਰ ਕੌਂਸਲ।
ਫਿਲਹਾਲ ਇੱਦਾਂ ਦਾ ਕੋਈ ਪ੍ਰੋਸੈਸ ਨਹੀਂ ਹੈ।
ਸਰ ਹਜੇ ਇੰਨਾ ਸਟ੍ਰਿਕਟ ਔਰ ਉਹ ਥੋੜ੍ਹਾ ਜਿਹਾ ਲੈਕਸਿਟੀ ਹੋ ਜਾਂਦੀ ਹੈ ਉਹਦੇ 'ਚ।
ਓਕੇ।
ਬਟ ਇਹੀ ਕੁਝ ਚੇਂਜਸ ਹੈ ਜਿਹੜੀਆਂ ਮੈਂ ਲਿਆਉਣਾ ਚਾਹੁੰਦਾ ਸਰ, ਬੀਇੰਗ ਅ ਬਾਰ। ਉਹਦੇ 'ਚ ਜਿਹੜੀ ਸਕਰੂਟਨੀ ਕਮੇਟੀ ਹੈ ਨਾ ਸਰ, ਉਹ ਸਟ੍ਰਿਕਟ ਹੋਣੀ ਚਾਹੀਦੀ ਹੈ।
ਪਰ ਸੂਦ ਸਾਹਿਬ, ਇੱਦਾਂ ਨਾ ਹੁਣ ਜੇ ਇੱਕ ਐਮ ਬੀ ਬੀ ਐਸ ਕਰਕੇ ਆਇਆ ਜਾਂ ਐਮ ਡੀ ਕਰਕੇ ਆਇਆ ਕੋਈ ਡਾਕਟਰ, ਉਹ ਜਿਹੜਾ ਹਿਸਾਬ ਨਾਲ ਟਰੀਟਮੈਂਟ ਕਰੇਗਾ ਉਹ ਅਲੱਗ ਹੋਏਗਾ। ਮੇਰੇ ਵਰਗਾ ਮੰਨ ਲਓ ਕਿ ਝੋਲਾ ਛਾਪ ਚਲੇ ਜਾਂਦਾ, ਉਹ ਟਰੀਟਮੈਂਟ ਅਲੱਗ ਕਰੇਗਾ, ਉਹ ਹੋ ਸਕਦਾ ਬੰਦਾ ਮਾਰ ਹੀ ਦੇਵੇ। ਸੋ ਇਹ ਉਹ ਕਹਿੰਦੇ ਆ ਨਾ ਅੱਧ ਪਰ ਅੱਧ ਪੱਕਾ ਗਿਆਨ ਜਿਹੜਾ ਹੋਏਗਾ, ਨੈਚੁਰਲੀ ਜਿਹੜਾ ਇੱਕ ਐਡਵੋਕੇਟ ਨੇ ਮੂਟ ਕੋਰਟ ਵੀ ਅਟੈਂਡ ਕੀਤੇ ਆ, ਜਿਹਨੇ ਬਕਾਇਦਾ ਯੂਨੀਵਰਸਿਟੀ ਕਾਲਜ 'ਚ ਪੜ੍ਹਾਈ ਕੀਤੀ ਆ, ਇੱਕ ਇਹ ਹੈ ਕਿ ਜਿਹਨੂੰ ਪਤਾ ਹੀ ਕੁਛ ਨਹੀਂ ਯੂਨੀਵਰਸਿਟੀ, ਉਹਨੇ ਪੇਪਰ ਵੀ ਦਿੱਤੇ ਕਿ ਨਹੀਂ ਦਿੱਤੇ, ਉਹਦੇ ਜਗ੍ਹਾ ਕਿਸੇ ਹੋਰ ਨੇ ਬੈਠ ਕੇ ਸ਼ਾਇਦ ਦੇ ਦਿੱਤੇ, ਇੱਦਾਂ ਦੇ ਬੜੇ ਐਪੀਸੋਡ ਹੋਏ ਆ। ਸੋ ਇਹਦਾ ਕੋਈ ਤੁਹਾਨੂੰ ਨਹੀਂ ਲੱਗਦਾ ਕਿ ਕੰਕਰੀਟ ਕੋਈ ਸੋ ਹੋਣਾ ਚਾਹੀਦਾ ਹੈ?
ਸਰ ਪਰ ਇਹਦਾ ਸੋਲਿਊਸ਼ਨ ਇੱਕ ਕੱਢਿਆ ਗਿਆ ਪਿਛਲੇ ਚੰਦ ਸਾਲਾਂ ਤੋਂ, ਕੁਛ ਪੰਜ ਅੱਠ ਅੱਠ ਸਾਲਾਂ ਤੋਂ All India Bar Exam conduct ਕਰ ਰਹੀ ਹੈ ਬਾਰ ਕੌਂਸਲ ਆਫ ਇੰਡੀਆ।
ਓਕੇ
ਜਿੰਨੇ ਐਡਵੋਕੇਟਸ ਨੂੰ ਲਾਇਸੈਂਸ ਦਿੰਦੇ ਆ ਡਿਫਰੈਂਟ ਬਾਰ ਕੌਂਸਲਸ, ਜਿਵੇਂ ਪੰਜਾਬ ਹਰਿਆਣਾ ਬਾਰ ਕੌਂਸਲ ਦਿੰਦੀ ਹੈ ਲਾਇਸੈਂਸ, ਤਿੰਨ ਸਾਲ ਦੇ ਅੰਦਰ ਅੰਦਰ, within a stipulated time of, I think, two years ਜਾਂ ਟੂ ਇਅਰਸ ਹੈ ਸ਼ਾਇਦ, ਤਿੰਨ ਤਿੰਨ ਸਾਲ ਹੈ, ਤੁਹਾਨੂੰ ਉਹ All India Bar Exam clear ਕਰਨਾ ਪੈਂਦਾ।
ਓਕੇ
ਉਹਦੇ 'ਚ ਫਿਰ ਤੁਹਾਡਾ ਉਹ ਟੈਸਟ ਹੋ ਜਾਂਦਾ ਕਿ ਹਾਂਜੀ, ਕਿ ਤੁਸੀਂ ਕੈਪੇਬਲ ਹੋ ਕਿ ਨਹੀਂ ਹੋ।
ਇੱਕ ਤਰ੍ਹਾਂ ਐਂਟਰੈਂਸ ਟੈਸਟ। ਜਿਹੜਾ ਪਹਿਲੇ ਨਹੀਂ ਪੜ੍ਹ ਕੇ ਆਇਆ, ਫਿਰ ਉਹ ਉੱਥੇ ਵੀ ਉੱਦਾਂ ਦੀ।
ਉਹ ਉੱਥੇ ਵੀ ਉੱਡ ਜਾਏਗਾ ਜੀ, ਉੱਥੇ ਉੱਡ ਜਾਏਗਾ।
ਇੱਕ ਮੈਨੂੰ ਐਡਵੋਕੇਟ ਸਾਹਿਬ ਲਾਸਟ ਤੇ ਜਿਹੜੇ ਨਵੇਂ ਬੱਚੇ ਆ ਰਹੇ ਆ ਜਾਂ ਜਿਹੜੇ ਬੱਚੇ ਪੜ੍ਹ ਰਹੇ ਆ, ਜਿਹੜੇ ਇਸ ਲਾਈਨ ਦੇ ਵਿੱਚ ਜਾ ਰਹੇ ਆ, ਉਹਨਾਂ ਨੂੰ ਕੋਈ ਟਿਪ ਦਿਓ ਕਿ ਉਹਨਾਂ ਨੂੰ ਕਿੱਦਾਂ ਦੀ ਸਟੱਡੀ ਕਰਨੀ ਚਾਹੀਦੀ, ਕਿੱਦਾਂ ਦਾ ਉਹਨਾਂ ਨੂੰ ਉਹ ਸਿਸਟਮ ਰੱਖਣਾ ਚਾਹੀਦਾ ਤਾਂ ਕਿ ਉਹ ਕੱਲ੍ਹ ਨੂੰ ਕਾਮਯਾਬ ਹੋਣ।
ਸਰ, ਮੈਂ ਆਪਣੇ ਐਕਸਪੀਰੀਅੰਸ ਔਰ ਆਪਣੀ ਨੌਲੇਜ ਦੇ ਅਕੋਰਡਿੰਗ ਇੱਕ ਸਿੰਪਲ ਕਹੂੰਗਾ, ਪੇਸ਼ੈਂਸ, ਪੇਸ਼ੈਂਸ। ਪੇਸ਼ੈਂਸ ਪ੍ਰੋਫੈਸ਼ਨ 'ਚ ਇੱਕ ਐਸਾ ਹਥਿਆਰ ਹੈ ਜਿਹੜਾ ਤੁਹਾਨੂੰ ਸਕਸੈਸ ਦਵਾਏਗਾ। ਇੱਕ ਪੇਸ਼ੈਂਸ ਹੋਣੀ ਚਾਹੀਦੀ ਹੈ, ਇੱਕ ਤੁਹਾਨੂੰ ਸੱਚਾਈ ਦੇ ਵਿੱਚ ਦ੍ਰਿੜ ਵਿਸ਼ਵਾਸ ਹੋਣਾ ਚਾਹੀਦਾ, ਦ੍ਰਿੜ ਵਿਸ਼ਵਾਸ। ਸਰ, ਮੇਰੇ ਇੰਨੇ ਸਾਲ ਪ੍ਰੈਕਟਿਸ ਦੇ ਹੋਏ ਆ, ਮੈਂ ਕਦੇ ਝੂਠ ਨਹੀਂ ਬੋਲਿਆ ਸਰ, ਝੂਠ ਨਹੀਂ ਬੋਲਿਆ, ਓਨੈਸਟਲੀ, ਇਮਾਨਦਾਰੀ ਨਾਲ ਕਹਿ ਰਿਹਾ।
ਜੀ।
ਔਰ ਮੈਨੂੰ ਇੰਨੇ ਅੱਛੇ ਰਿਜ਼ਲਟਸ ਮਿਲਦੇ ਆ ਨਾ। ਸੱਚਾਈ ਤੇ ਬੰਦਾ ਅਡਿੱਗ ਰਹੇ ਨਾ, ਜੋ ਆਪਣਾ ਸਲੋਗਨ ਵੀ ਹੈ "ਸਤਿਅਮੇਵ ਜਯਤੇ", ਇਹ ਵਾਕਈ ਸਹੀ ਹੈ ਜੀ, ਵਾਕਈ ਸਹੀ ਹੈ। ਸੱਚ ਸੱਚ ਦੀ, ਸੱਤਿਆ ਦੀ ਹਮੇਸ਼ਾ ਜਿੱਤ ਹੁੰਦੀ ਹੈ, ਬਸ਼ਰਤੇ ਬੰਦਾ ਉਹਦੇ ਤੇ ਟਿਕਿਆ ਰਵੇ ਸਰ।
ਹੂੰ।
ਮੇਰੀ ਤਾਂ ਸਰ ਇਹੀ ਹੈ, ਨਵੇਂ ਜਿੰਨੇ ਐਂਟਰੈਂਟਸ ਆ ਰਹੇ ਆ, ਇੱਕ ਤਾਂ ਥੋੜੀ ਪੇਸ਼ੈਂਸ ਰੱਖੋ, ਕਿਉਂਕਿ ਲਾਅ ਇੱਕ ਐਸਾ ਪ੍ਰੋਫੈਸ਼ਨ ਹੈ, ਇਹਦੇ 'ਚ ਜਿੰਨਾ ਤੁਸੀਂ ਪ੍ਰੈਕਟਿਸ ਕਰੋਗੇ, ਜਿੰਨਾ ਟਾਈਮ ਤੁਸੀਂ ਇਹਦੇ 'ਚ ਲਗਾਓਗੇ, ਓਨਾ ਹੀ ਤੁਸੀਂ ਗੇਨ ਵੀ ਕਰੋਗੇ ਔਰ ਓਨਾ ਹੀ ਤੁਸੀਂ ਸਕਸੈਸ ਵੀ ਹੋਵੋਗੇ। ਔਰ ਨੰਬਰ ਦੋ, ਸੱਚਾਈ ਦੇ ਪ੍ਰਤੀ ਆਸਥਾ ਬਹੁਤ ਜ਼ਰੂਰੀ ਹੈ ਸਰ, ਬਹੁਤ ਜ਼ਰੂਰੀ ਹੈ।
ਐਡਵੋਕੇਟ ਸੂਦ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir.
ਗੱਲ ਕੀਤੀ ਅਸੀਂ ਸੂਦ ਸਾਹਿਬ ਨਾਲ। ਸੂਦ ਸਾਹਿਬ ਨੂੰ ਅਸੀਂ ਵਿਸ਼ਿਜ਼ ਦਿੰਦੇ ਹਾਂ ਕਿ ਅਗਲੀ ਜਗ੍ਹਾ ਪਹੁੰਚਣ ਜਿੱਥੇ ਬਹੁਤ ਸਾਰੀਆਂ ਚੇਂਜਸ ਕਰਨੀਆਂ ਚਾਹੁੰਦੇ ਨੇ, ਉਹ ਚੇਂਜਸ ਵੀ ਹੋਣ ਤੇ ਜਿਹੜੀ ਕੁਝ ਬਦਲਾਅ ਆ ਜਿਨ੍ਹਾਂ ਕਰਕੇ ਕੁਝ ਜਿਹੜੇ ਸਹੀ ਲੋਕ ਹੈ, ਜਿਹੜੇ ਸਹੀ ਐਡਵੋਕੇਟਸ ਆ, ਉਹਨਾਂ ਨੂੰ ਵੀ ਫਾਇਦਾ ਹੋ ਸਕੇ। ਅੱਜ ਲਈ ਇੰਨਾ ਹੀ, ਇਜਾਜ਼ਤ ਦਿਓ, ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ।